ਕਰਦੀ ਹਾਂ। ਹਾਂਜੀ, ਅੱਜ ਆਪਾਂ ਨਾ ਅੰਬ ਦਾ ਅਚਾਰ ਪਾਵਾਂਗੇ। ਇਹ ਅੰਬ ਆਪਾਂ ਢਾਈ ਕਿਲੋ ਲਏ ਨੇ। ਇਹ ਆਪਾਂ ਕਟਾ ਕੇ, ਧੋ ਕੇ ਇਹਨਾਂ ਨੂੰ ਇੱਕ ਧੁੱਪ ਲਵਾਤੀ, ਇਹ ਸੁੱਕ ਕੇ ਤਿਆਰ ਹੋ ਗਏ। ਹਾਂਜੀ, ਆਪਾਂ ਉਹਨਾਂ ਨੂੰ ਦੱਸ ਕੇ ਢਾਈ ਕਿਲੋ ਅੰਬਾਂ ਦਾ ਮਸਾਲਾ ਲੈ ਲਿਆ। ਇਹਦੇ ਵਿੱਚ ਸੌਂਫ ਆ, ਕਲੌਂਜੀ ਆ, ਮੇਥੇ ਆ। ਆਪਾਂ ਅੱਧਾ ਕੁ ਚਮਚਾ ਮਿਰਚਾਂ ਦਾ ਪਾਵਾਂਗੇ, ਤਿੰਨ ਚਮਚੇ ਆਪਾਂ ਹਲਦੀ ਦੇ ਪਾਵਾਂਗੇ। ਆਹ ਇੱਕ ਕੌਲੀ ਢਾਈ ਕਿਲੋ ਅੰਬਾਂ 'ਚ ਆਪਾਂ ਨੂਣ ਦੀ ਪਾਵਾਂਗੇ। ਦੋ ਕੜਛੀਆਂ ਆਪਾਂ ਸਰ੍ਹੋਂ ਦੇ ਤੇਲ ਦੀਆਂ ਪਾਵਾਂਗੇ। ਸਰ੍ਹੋਂ ਦਾ ਤੇਲ ਆਪਾਂ ਕਾੜ ਕੇ ਪਾਵਾਂਗੇ ਇਹਦੇ 'ਚ। ਹਾਂਜੀ, ਪਹਿਲਾਂ ਆਪਾਂ ਥੋੜ੍ਹੇ ਜਿਹੇ ਮਸਾਲੇ ਪਾ ਲਏ, ਫਿਰ ਨੂਣ ਪਾਤਾ, ਆਹ ਆਪਾਂ ਇੰਨੀ ਕੁ ਮਿਰਚ ਪਾਤੀ, ਆਹ ਆਪਾਂ ਇਹ 'ਚ ਹਲਦੀ ਪਾਤੀ। ਇਹਨੂੰ ਆਪਾਂ ਇਸ ਤਰ੍ਹਾਂ ਹੀ ਹਿਲਾ ਕੇ ਡੱਬੇ 'ਚ ਪਾ ਦਾਂਗੇ। ਹਾਂਜੀ, ਆਹ ਆਪਾਂ ਸਾਰੇ ਅੰਬ ਉਹ ਕਰ ਲਏ, ਆਪਾਂ ਨੇ ਹਲਦੀ ਪਾਤੀ। ਮੈਂ ਇਹਨੂੰ ਅਚਾਰ ਨੂੰ ਹੱਥ ਨਹੀਂ ਲਾਉਂਦੀ ਹੈਗੀ, ਉਹ ਵੈਸੇ ਹੱਥ ਨਾਲ ਹੁੰਦਾ ਤਾਂ ਨਹੀਂ ਕੁਛ, ਬਸ ਇਹ ਐਵੇਂ ਹੀ ਬਹੁਤ ਵਧੀਆ ਬਣੂਗਾ। ਹੁਣ ਆਪਾਂ ਸਰ੍ਹੋਂ ਦਾ ਤੇਲ ਕਾੜਾਂਗੇ ਪਹਿਲਾਂ, ਕਾੜ ਕੇ ਆਪਾਂ ਫੇਰ ਇਹ 'ਚ ਸਰ੍ਹੋਂ ਦਾ ਤੇਲ ਪਾਵਾਂਗੇ। ਹਾਂਜੀ, ਆਹ ਆਪਾਂ ਨਾ ਇੱਕ ਤੜਕਣੀ ਰੱਖ ਲਈ, ਇਹ 'ਚ ਆਪਾਂ ਦੋ ਕੁ ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਕਾੜ ਲਾਂਗੇ, ਕਾੜ ਕੇ ਫਿਰ ਇਹਨੂੰ ਆਪਾਂ ਠੰਡਾ ਕਰਾਂਗੇ। ਹਾਂਜੀ, ਠੰਡਾ ਕਰਨ ਤੋਂ ਬਾਅਦ ਇਹਨੂੰ ਆਪਾਂ ਅੰਬਾਂ 'ਤੇ ਪਾ ਕੇ ਡੱਬਾ ਬੰਦ ਕਰਕੇ ਉਹਨੂੰ ਹਿਲਾ ਦਾਂਗੇ। ਤੁਸੀਂ ਇਹਨੂੰ ਤਿੰਨ ਚਾਰ ਦਿਨਾਂ ਬਾਅਦ 'ਚ ਦੇਖ ਲਿਓ, ਇਹਨੂੰ ਧੁੱਪ ਲਵਾ ਦਿਓ, ਬਸ ਅਚਾਰ ਨੂੰ ਕੁਛ ਵੀ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਜੇ ਤੁਸੀਂ ਇਸ ਤਰ੍ਹਾਂ ਅੰਬ ਦਾ ਅਚਾਰ ਪਾਵੋਗੇ ਤਾਂ ਉਹ ਖਰਾਬ ਨਹੀਂ ਹੁੰਦਾ ਹੈਗਾ। ਵੈਸੇ ਨਾ ਇੱਕ ਇਹਦਾ ਪਾਊਡਰ ਵੀ ਆਉਂਦਾ ਗਾ, ਆਹ ਵਾਲਾ ਤੁਸੀਂ ਦੇਖ ਸਕਦੇ ਹੋ, ਸੋਡੀਅਮ ਹੁੰਦਾ ਇਹ। ਇਹ ਪੰਦਰਾਂ ਕੁ ਦਿਨਾਂ ਤੱਕ ਇਹ ਪਾ ਦਿਓ, ਫਿਰ ਅਚਾਰ ਬਿਲਕੁਲ ਨਹੀਂ ਖਰਾਬ ਹੁੰਦਾ ਹੈਗਾ। ਹਾਂਜੀ, ਆਹ ਸੋਡੀਅਮ ਹੁੰਦਾ ਇਹ।
ਹਾਂਜੀ, ਆ ਨਾ ਹੁਣ ਆਪਾਂ ਜਿਹੜਾ ਤੇਲ ਕਾੜਿਆ ਤੀ, ਉਹ ਆਪਾਂ ਕਾੜ ਕੇ ਠੰਡਾ ਕਰ ਲਿਆ। ਹੁਣ ਆਪਾਂ ਅਚਾਰ ਤੇ ਪਾ ਦਾਂਗੇ। ਹੁਣ ਮੈਂ ਤੁਹਾਨੂੰ ਅਚਾਰ ਹਿਲਾ ਕੇ ਦਿਖਾਉਣੀ ਆ। ਇਹ ਆਪਣਾ ਸੌਖਾ ਤਰੀਕਾ, ਹੱਥ ਹੁੱਥ ਨਹੀਂ ਲਾਉਣਾ ਪੈਂਦਾ। ਦੇਖੋ, ਪ੍ਰੋਪਰ ਨੂਣ ਮਿਰਚ ਸਾਰਿਆਂ ਨੂੰ, ਹਲਦੀ ਸਾਰਾ ਲੱਗ ਗਿਆ, ਸਾਰਾ ਕੁਛ, ਤੇਲ ਵੀ ਸਾਰਿਆਂ ਨੂੰ ਲੱਗ ਗਿਆ। ਮਿੰਟਾਂ ਸਕਿੰਟਾਂ 'ਚ ਤੁਸੀਂ ਇਹ ਅਚਾਰ ਪਾ ਕੇ ਤਿਆਰ ਕਰ ਸਕਦੇ ਹੋ। ਧੰਨਵਾਦ ਜੀ।